ਹੁੰਦਾ ਹੈ, ਹੁਣ ਦੋ ਨੇ, ਹੁਣ ਪਿਤਾ ਵੀ ਹੈ, ਮਾਤਾ ਵੀ ਹੈ, ਹੁਣ ਦੋਵੇਂ ਰੂਪ ਨੇ। ਉਦੋਂ ਮਾਤਾ ਪਿਤਾ ਵਿੱਚ ਸਮਾ ਜਾਂਦੀ ਹੈ। ਆਦ ਆਦ ਸੱਚ ਦੇ ਵਿੱਚ ਕੀ ਹੁੰਦਾ? ਆਦ ਸੱਚ ਵਿੱਚ ਜਦ ਮਾਇਆ ਨਹੀਂ ਹੁੰਦੀ ਨਾ, ਇਹ ਮਾਤਾ ਉਹਦੇ ਵਿੱਚ ਲਹਿਰ ਪਾਣੀ 'ਚ ਸਮਾਈ ਹੁੰਦੀ ਹੈ, ਉਹਦੀ ਮਰਜ਼ੀ ਮਰਜ਼ੀ ਵਾਲੇ ਦੇ ਵਿੱਚ ਸਮਾਈ ਹੋਈ ਹੁੰਦੀ ਹੈ। ਜਾਂ ਉਹਦੀ ਮਰਜ਼ੀ ਪ੍ਰਗਟ ਕਰਦਾ ਹੈ, ਸ੍ਰਿਸ਼ਟੀ ਪੈਦਾ ਕਰਨ ਵਾਸਤੇ ਹੀ ਆਪਣੀ ਮਰਜ਼ੀ ਇੱਛਾ ਪੈਦਾ ਕਰਦਾ ਨਾ, ਇੱਛਾ ਸ਼ਕਤੀ ਜਾਂ ਪੈਦਾ ਕਰਦਾ ਹੈ, ਜਾਂ ਕਰਤਾ ਹੁਕਮ ਵਰਤਾਉਂਦਾ ਜਾਂ ਸ਼ਿਵ ਹੁਕਮ ਵਰਤਾਉਂਦਾ, ਤਾਂ ਆਪਣੀ ਸ਼ਕਤੀ ਵਾਹ ਪੈਦਾ ਕਰਦਾ ਆਪਣੇ ਵਿੱਚੋਂ ਵੱਖਰੀ। ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਵਰਤਾ।
ਆਪੇ ਹੁਕਮ ਵਰਤਾ।
ਨਹੀਂ, ਉਹਦੀ ਸ਼ਕਤੀ ਉਹਦੇ ਵਿੱਚ ਸਮਾਈ ਰਹਿੰਦੀ ਹੈ। ਅਸਲ 'ਚ ਸ਼ਕਤੀ ਹੈ, ਨਾ ਕੋਈ ਔਰਤ ਹੈ, ਨਾ ਕੋਈ ਹੋਰ ਕੁਛ ਹੈ, ਕੁਛ ਨਹੀਂ, ਉਹਦੀ ਸ਼ਕਤੀ ਹੈ, ਇੱਛਾ ਸ਼ਕਤੀ ਹੋ। ਨਾ ਉਹਦਾ ਕੋਈ ਸਰੀਰ ਹੈ, ਨਾ ਕੋਈ ਉਹਦੀ ਦੇਹ ਹੈ, ਕੁਛ ਨਹੀਂ ਹੈ। ਜੋ ਚਾਹੁੰਦਾ ਬੈਠਾ ਉਹੀ ਹੋਈ ਜਾਂਦਾ, ਜੋ ਚਾਹੁੰਦਾ ਬੈਠਾ ਉਹੀ ਹੋਈ ਜਾਂਦਾ, ਦੀਂਦਾ ਕੁਛ ਨਹੀਂ। ਹਾਂ, ਵਾਪਰਿਆ ਹੋਇਆ ਦੀਂਦਾ, ਜੋ ਕੁਛ ਦੀਂਦਾ ਹੈ ਸੰਸਾਰ 'ਚ ਜੋ ਵਾਪਰਦਾ, ਇਹੀ ਉਹਦੀ ਇੱਛਾ ਹੈ। ਜੇ ਉਹਦੀ ਇੱਛਾ ਦੇਖਣੀ ਹੈ ਬਸ ਸੰਸਾਰ 'ਚ ਹੀ ਦੇਖੋ, ਵਿੱਚ ਕੁਦਰਤ ਹਰ ਪ੍ਰਭ
ਵਸੈ ਜੀਉ।
ਵਸੈ ਜੀਉ।
ਵਸੇ ਜੀ। ਕਾਦਰ ਕੁਦਰਤ ਦੇ ਵਿੱਚ ਉਹਦੀ ਇੱਛਾ ਸ਼ਕਤੀ ਕੁਦਰਤ ਦੇ ਵਿੱਚ ਵਸਦੀ ਹੈ। ਇੱਥੋਂ ਦੇਖ ਲਓ ਜੋ ਕੁਝ ਹੋ ਰਿਹਾ ਹੈ ਇਹਦੇ ਵਿੱਚ ਹੀ ਹੈ ਉਹਦੀ ਇੱਛਾ, ਇਹ ਉਹਦੀ ਇੱਛਾ ਹੀ ਹੈ ਜੋ ਹੋ ਰਿਹਾ, ਜੋ ਹੋ ਰਿਹਾ ਇਹੀ ਤਾਂ ਉਹਦੀ ਇੱਛਾ ਹੈ। ਇਹ ਹੋ ਗਏ ਅੱਠ ਗੁਣ। ਆਦ ਅਪਾਰ ਅਲੇਖ ਅਨੰਤ ਅਕਾਲ ਅਪੇਖ ਅਲਖ ਅਨਾਸਾ, ਇਹ ਉਹਦੀ ਸ਼ਕਤੀ ਦੇ ਗੁਣ ਨੇ, ਉਹ ਉਹਦੇ ਆਪਣੇ ਗੁਣ ਨੇ।
ਨਸਾ।
ਪਹਿਲੇ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ, ਉਹ ਉਹਦੇ ਗੁਣ ਨੇ, ਇਹ ਉਹਦੀ ਇੱਛਾ ਸ਼ਕਤੀ ਦੇ ਗੁਣ ਨੇ। ਅੱਠ ਹਥਿਆਰ ਕਿਹੜੇ ਹੋ ਗਏ ਹੁਣ? ਜਦੋਂ ਗਿਆਨ ਚਰਚਾ ਦੇ ਵਿੱਚ ਮਨ ਜਿੱਤਣਾ ਹੁੰਦਾ ਨਾ, ਮਨ ਜਿੱਤਣਾ ਚਾਹੇ ਆਪਣਾ ਹੋਵੇ ਚਾਹੇ ਕਿਸੇ ਮਨਮੁਖ ਨਾਲ ਗੱਲਬਾਤ ਕਰਨੀ ਹੋਵੇ, ਉਹਦੇ ਵੀ ਮਨ ਨਾਲੇ ਗੱਲਬਾਤ ਕਰਨੀ ਹੈ, ਉਹਦਾ ਮਨੇ ਬਾਗੀ ਹੋਇਆ ਹੋਇਆ ਹੈ। ਜਿੱਤਣਾ ਮਨੇ ਹੈ, ਚਾਹੇ ਆਪਣਾ ਜਿੱਤਣਾ ਚਾਹੇ ਕਿਸੇ ਦਾ ਜਿੱਤਣਾ, ਗੱਲ ਇੱਕੋ ਹੀ ਹੈ, ਕੋਈ ਫਰਕ ਨਹੀਂ। ਇਹ ਤੋਂ ਜਿਹੜਾ ਪਹਿਲਾ ਅਧਿਆਇ ਸੀ ਉਹਦੇ ਵਿੱਚ ਆਪਣੇ ਮਨ ਜਿੱਤਣ ਦੀ ਗੱਲ ਹੈ, ਕੋਈ ਦੇਵਤੇ ਰਾਖਸ਼ ਦਾ ਉੱਥੇ ਜ਼ਿਕਰ ਨਹੀਂ ਆਇਆ ਹੋਇਆ। ਮਧੁ ਕੈਟਭ ਨਾਮ ਧਰੇ ਤਨਕੇ, ਦੋਏ ਰਾਖਸ਼ ਮੰਨੇ ਹੋਏ ਨੇ ਉੱਥੇ। ਦੋਏ ਕਾਹਦੇ ਰਾਖਸ਼ ਮੰਨੇ? ਚਿੱਤ ਵੀ ਰਾਖਸ਼, ਹੰਕਾਰ ਹੈ ਨਾ ਦੋਹਾਂ ਨੂੰ ਹੈ। ਅਭਿਮਾਨ ਉਤਾਰਨ ਦੇਵਤਿਆਂ ਮੈਂ ਕਾ ਸੁਰ ਸੰਭਵ ਪਾਇਆ। ਉਹ ਦੇਵਤੇ ਵੀ ਜਿਹੜਾ ਹਉ ਵਿੱਚ ਆਇਆ ਹਉ ਵਿੱਚ ਗਿਆ, ਉਹ ਰਾਖਸ਼ ਹੈ। ਦੋਹਾਂ ਦੀ ਲੜਾਈ ਹੈ।
ਸੱਚ ਨਾਲ ਨਹੀਂ ਕਿਸੇ ਦੀ ਲੜਾਈ, ਇੱਕ ਦੀ ਤਾਂ ਕਿਸੇ ਨਾਲ ਲੜਾਈ ਹੋਈ ਨਹੀਂ, ਲੜਾਈ ਦੋ ਹੋ ਕੇ ਹੈ। ਇਹ ਆਪ ਦੋ ਹੁੰਦਾ, ਆਪੇ ਲੜਾਈ ਹੈ ਇਹਦੀ, ਅੰਦਰੇ ਲੜਾਈ ਹੈ। ਇੱਥੇ ਦੂਏ ਦੇ ਮਨ ਜਿੱਤਣ ਦੀ ਗੱਲ ਹੈ, ਉੱਥੇ ਆਪਣਾ ਮਨ ਜਿੱਤਣ ਦੀ ਗੱਲ ਸੀ। ਉੱਥੇ ਲੜਾਈ ਆਪਣਾ ਮਨ ਜਿੱਤਣ ਦੀ ਹੈ ਪਹਿਲੇ ਅਧਿਆਇ 'ਚ, ਇੱਥੇ ਹੁਣ ਦੂਏ ਦਾ ਮਨ ਜਿੱਤਣ ਦੀ ਗੱਲ ਹੈ। ਉੱਥੇ ਰਾਖਸ਼ਾਂ ਦੇਵਤਿਆਂ ਦੀ ਲੜਾਈ ਨਹੀਂ ਦਿਖਾਈ, ਕੋਈ ਚੜ੍ਹਾਈ ਨਹੀਂ ਕੀਤੀ ਹੋਈ, ਕੁਛ ਨਹੀਂ ਹੋਇਆ। ਪਹਿਲਾਂ ਤਾਂ ਦਿਖਾਤਾ ਸੰਸਾਰ ਕਿਵੇਂ ਪੈਦਾ ਹੋਇਆ, ਦਾਲ ਹੋ ਕੇ ਹੋਇਆ, ਫਿਰ ਦਾਲ ਤੋਂ ਇੱਕ ਕਿਵੇਂ ਹੋਇਆ, ਬਸ ਇੰਨੀ ਉਹ ਗੱਲ ਆ। ਉੱਥੇ ਛੁੱਟੀ ਚੰਡ ਜਾਗੇ ਬ੍ਰਹਮ ਕਰਿਓ ਜੁੱਧ ਕੋ ਸਾਜ, ਬਸ ਇੰਨੀ ਉਹ ਗੱਲ ਕਹੀ ਉੱਥੇ ਤਾਂ। ਜਦ ਮਾਇਆ ਚੋਂ ਸੁਰਤੀ ਛੁੱਟ ਗਈ, ਅੰਦਰ ਬ੍ਰਹਮ ਜਾਗਿਆ, ਮਨ ਨੂੰ ਮਨਾ ਲਿਆ ਫਿਰ ਉਹਨੇ। ਜਿੰਨਾ ਚਿਰ ਬੁੱਧੀ ਸੁਰਤ ਜੁੜੀ ਹੋਈ ਹੈ ਮਾਇਆ ਨਾਲ, ਓਨਾ ਚਿਰ ਬ੍ਰਹਮ ਨਹੀਂ ਜਾਗਦਾ। ਬ੍ਰਹਮ ਆਪਣੇ ਚੁੱਪ ਕਰ ਰਹਿੰਦਾ, ਉਹਦਾ ਜ਼ੋਰ ਨਹੀਂ ਚੱਲਦਾ ਮਨ ਤੇ। ਜ਼ੋਰ ਜਦ ਚੱਲਦਾ ਜਾਂ ਬੁੱਧ ਉਹਦਾ ਸਾਥ ਛੱਡ ਆਉਂਦੀ ਹੈ। ਕਿਵੇਂ ਛੱਡ ਆਉਂਦੀ ਹੈ ਕਿਵੇਂ, ਉਹ ਅਲੱਗ ਗੱਲ ਹੈ, ਉਹ ਅਲੱਗ ਗੱਲ ਹੈ। ਕਿਵੇਂ ਛੱਡਦੀ ਹੈ, ਕਦ ਛੱਡਦੀ ਹੈ, ਉਹ ਉਹ ਅਲੱਗ ਗੱਲ ਹੈ। ਉੱਥੇ ਸਿਰਫ ਇਹ ਦੱਸਤਾ ਵੀ ਜਦ ਆਹ ਪੋਜੀਸ਼ਨ ਹੁੰਦੀ ਹੈ ਫਿਰ ਐਂ ਹੋ ਜਾਂਦਾ। ਇੱਥੇ ਹੁਣ ਦੋ ਰਾਖਸ਼ਾਂ ਦੀ ਗੱਲ ਹੈ, ਇੱਕ ਪਾਸੇ ਰਾਖਸ਼ ਨੇ, ਇੱਕ ਪਾਸੇ ਦੇਵਤੇ ਨੇ। ਦੇਵਤਿਆਂ ਨੇ ਰਾਖਸ਼ ਜਿੱਤ ਲਏ, ਚੰਡੀ ਨੂੰ ਚੜਾ ਕੇ ਲਿਆਏ ਨੇ, ਆ ਕੇ ਦੱਸਿਆ ਕੂਕਰ ਕੋ ਮਾਰਤ ਨਾ ਕੋ ਲੈ ਕੇ ਤਾਹੀ ਨਾਮ ਮਾਰਤਾ ਹੈ ਤਾਕੋ ਲੈ ਕੇ ਖਾਵੰਦ ਕੋ ਨਾਮ ਹੈ। ਕਹਿੰਦੇ ਜਦ ਕੁੱਤੇ ਨੂੰ ਕੋਈ ਮਾਰਦਾ, ਕੁੱਤੇ ਦੇ ਰੱਖਣ ਵਾਲੇ ਦਾ ਨਾਂ ਲੈ ਕੇ, ਮਾਲਕ ਦਾ ਨਾਂ ਲੈ ਕੇ ਮਾਰਦਾ, ਤੂੰ ਤਾਂ ਸਾਡੀ ਮਾਂ ਹੈ, ਮਾਲਕ ਹੈ, ਤੇ ਗਾਲਾਂ ਤੈਨੂੰ ਕੱਢਦੇ ਸੀ, ਤੇਰੀ ਮਰਜ਼ੀ ਹੈ ਜਿਵੇਂ ਮਰਜ਼ੀ ਕਰ, ਜਿਵੇਂ ਮਰਜ਼ੀ ਨਾ ਕਰ। ਤੇ ਫਿਰ ਉਹਨੇ ਕਿਹਾ ਵੀ ਚੰਗਾ, ਹੁਣ ਸਾਰੇ ਦੇਵਤਿਆਂ ਨੂੰ, ਰਾਖਸ਼ਾਂ ਨੂੰ ਮੈਂ ਖਤਮ ਕਰਕੇ ਹੀ ਫਿਰ ਆ ਕੇ ਆਪਣੇ ਟਿਕਾਣੇ ਤੇ ਵਸੂੰਗੀ। ਤਾਂ ਫਿਰ ਕੀ ਹੋਇਆ?
ਚੰਡ ਕੋਪ ਕਰ ਚੰਡਕਾ ਇਹ ਅਯੁੱਧ ਕਰ ਲੀਨ।
ਫਿਰ ਹੋਇਆ ਘੰਟਾ ਗਦਾ ਤਰਸੂਲ ਅਸ ਸੰਖ ਸਰਾਸਨ ਬਾਣ ਚੱਕਰ ਬੱਕਰ ਕਰ ਮੈਂ ਲਈਏ ਜਿਨ ਗ੍ਰੀਸ਼ਮ ਰਿਤ ਭਾਨ। ਇਹ ਕਿਹੜੇ ਕਿਹੜੇ ਹਥਿਆਰ ਲਏ? ਅੱਠ ਹਥਿਆਰ ਨੇ ਇਹ। ਘੰਟਾ ਗਦਾ ਤਰਸੂਲ ਅਸ ਸੰਖ ਸਰਾਸਨ ਬਾਣ ਚੱਕਰ ਬੱਕਰ ਚੱਕਰ ਬੱਕਰ ਕਰ ਮੈਂ ਲਈਏ ਜਿਨ ਗ੍ਰੀਸ਼ਮ ਰਿਤ ਗ੍ਰੀਖਮ ਰਿਤ ਭਾਨ। ਜਿਵੇਂ ਚੰਦਰਮਾ ਨਾ ਸੂਰਜ ਚੜ੍ਹਦਾ ਨਾ ਗਰਮੀ ਦੇ ਰੁੱਤ ਵਿੱਚ ਚੜ੍ਹਦਾ ਹੀ ਵਾ, ਫੂਕ ਦੂੰ ਫੂਕ ਦੂੰ ਕਰਦਾ, ਸੁਬਾਹ ਹੀ ਸੁਬਾਹ ਤੇ ਗਰਮੀ ਹੋਣ ਲੱਗ ਜਾਂਦੀ ਹੈ। ਐਸ ਪੋਜੀਸ਼ਨ ਨਾਲ ਉਹ ਚੜ੍ਹੀ ਉਹਨਾਂ ਤੇ। ਇਹ ਹਥਿਆਰ ਕਿਹੜੇ ਨੇ? ਸਾਵਧਾਨ ਇਕਾਗਰਚੀਤ ਹੋ ਕੇ ਚੜ੍ਹੀ, ਜੰਗ ਕਰਨ ਦੀ ਨੀਅਤ ਨਾਲ ਚੜ੍ਹੀ। ਇਹ ਹਥਿਆਰ ਕਿਹੜੇ ਕਿਹੜੇ ਨੇ? ਘੰਟਾ ਉਹਦਾ ਕਿਉਂ ਡਿਠੋ ਘੜਿਆਲ ਆਦ ਵਿੱਚ ਆਇਆ ਨਾ, ਸਾਵਧਾਨ ਹੋਇਆ, ਇਕਾਗਰ ਚੀਤ ਹੋਇਆ, ਚਿੱਤ ਇਕਾਗਰ, ਚਿੱਤ 'ਚ ਇਕਾਗਰਤਾ, ਚਿੱਤ ਇਕਾਗਰ ਹੋ ਗਿਆ, ਸਾਵਧਾਨ ਹੋ ਗਿਆ ਚਿੱਤ। ਮਨ ਤਾਂ ਹੈ ਨਹੀਂ ਉਦੋਂ, ਮਨ ਨਹੀਂ ਹੁੰਦਾ ਇਸ ਅਵਸਥਾ 'ਚ, ਗੁਰਮੁਖਾਂ ਦੇ ਮਨ ਨਹੀਂ ਹੁੰਦਾ, ਪਰ ਮਜ਼ਬੂਤੀ ਨਾਲ ਮਨ ਨੂੰ ਫੜ ਲਿਆ। ਇੱਕ ਤਾਂ ਹੁੰਦਾ ਮਨ ਢਿੱਲਾ ਛੱਡਿਆ ਹੁੰਦਾ, ਇੱਕ ਮਨ ਨੂੰ ਮਜ਼ਬੂਤੀ ਨਾਲ ਫੜ ਲਿਆ ਤਾਂ ਕਿ ਕੋਈ ਮਨਮਤ ਦੀ ਗੱਲ ਨਾ ਨਿਕਲ ਜਾਏ। ਮਜ਼ਬੂਤੀ ਨਾਲ ਫੜ ਲਿਆ। ਮਨ ਕੋਲ ਗਿਆਨ ਹੈ ਸੰਸਾਰ ਦਾ, ਇਹਦੀ ਵੀ ਲੋੜ ਹੈ। ਮਨ ਨੂੰ ਕਿਹਾ ਆ ਜਾ ਇੱਧਰ ਲੜਨਾ, ਤੇਰਾ ਵੀ ਬਹੁਤ ਗਿਆਨ ਹੈ, ਖੋਪੜੀ ਬੰਦ ਕੀਤਾ ਹੋਇਆ, ਉਹਦੀ ਵੀ ਲੋੜ ਹੈ। ਅੱਜ ਸੰਸਾਰੀ ਗਿਆਨ ਦੀ ਵੀ ਲੋੜ ਹੈ, ਚਰਚਾ ਵਿੱਚ ਸਮਝਾਉਣ ਵਾਸਤੇ ਸੰਸਾਰੀ ਗਿਆਨ ਦੀ ਵੀ ਲੋੜ ਹੈ।
ਗਦਾ।
ਗਦਾ, ਗਦਾ ਗਰੀਬੀ, ਸੰਸਾਰੀ ਗਿਆਨ ਬਹੁਤ ਹੈ, ਤਿੰਨ ਲੋਕ ਦਾ ਗਿਆਨ ਹੈ, ਪਰ ਉਹ ਰਿਐਕਸ਼ਨ ਨਹੀਂ ਕੀਤਾ ਹੋਇਆ। ਸੰਸਾਰੀ ਗਿਆਨ ਰਿਐਕਸ਼ਨ ਕਰ ਜਾਂਦਾ, ਹੰਕਾਰ ਪੈਦਾ ਕਰ ਦਿੰਦਾ। ਸੰਸਾਰੀ ਗਿਆਨ ਦੇ ਉੱਤੇ ਗਦਾ ਹੈ ਵੀ ਰਿਐਕਸ਼ਨ ਨਾ ਕਰੇ, ਹੰਕਾਰ ਨਾ ਪੈਦਾ ਕਰੇ। ਗਰੀਬੀ ਗਦਾ ਹਮਾਰੀ, ਨਾਲ ਨਿਮਰਤਾ ਵੀ ਹੈ। ਦੋ ਹਥਿਆਰ ਹੋ ਗਏ।
ਤ੍ਰਿਸ਼ੂਲ।
ਤਰਸੂਲ, ਤਰਸੂਲ ਤਿੰਨ ਲੋਕ ਦਾ ਗਿਆਨ ਤਾਂ ਹੈ, ਪਰ ਤਿੰਨ ਲੋਕ ਦਾ ਗਿਆਨ ਦੁਖਦਾਈ ਹੈ, ਸੁਖਦਾਈ ਨਹੀਂ ਹੈ। ਇਹ ਨਾਲ ਹੈ, ਇਹ ਸਾਬਤ ਕਰਨ ਖਾਤਰ ਕਿ ਵਿਗਿਆਨ ਹੈ, ਇਹ ਚੋਂ ਸੁੱਖ ਮਿਲਣ ਵਾਲਾ ਕੁਝ ਨਹੀਂ ਹੈ ਵਿਗਿਆਨ ਚੋਂ। ਹਥਿਆਰ ਤਾਂ ਬਹੁਤ ਬੜੇ ਬੜੇ ਬਣਾ ਲਏ, ਆਖਿਆ ਕੋਈ ਹੀ ਹੁੰਦੇ ਨੇ ਉਹਨਾਂ ਨੂੰ। ਇਹ ਤਾਂ ਹੁੰਦਾ ਸੀ ਟੈਂਕ ਬਣਾ ਲਿਆ ਸੀ, ਇਹ ਬਣਾ ਲਿਆ ਸੀ, ਇਹ ਤਾਂ ਦੁਖਦਾਈ ਹੈ, ਤਾਂ ਮੌਤ ਬਣਾ ਲਈ ਤੁਸੀਂ ਆਪਣੀ। ਇਹ ਪੱਖ ਅਲੱਗ ਹੈ ਤਰਸੂਲ ਦਾ, ਵੀ ਇਹ ਜਿਹੜਾ ਤੁਸੀਂ ਗਿਆਨ ਲਈ ਫਿਰਦੇ ਹੋ, ਇਹ ਤੁਹਾਡਾ ਪਤੰਦਰ, ਤੁਹਾਡੀ ਮੌਤ ਹੈ। ਇਹ ਦੁੱਖ ਚੋਂ ਹੀ ਪੈਦਾ ਹੁੰਦੇ ਨੇ। ਤੁਸੀਂ ਕਹਿੰਦੇ ਹੋ ਅਸੀਂ ਬਹੁਤ ਤਰੱਕੀ ਕਰ ਲਈ, ਤਰੱਕੀ ਤੁਸੀਂ ਕਿੱਥੇ ਕਰ ਲਈ? ਨਹੀਂ ਤੁਹਾਨੂੰ ਆਉਂਦੀ ਨਹੀਂ ਰਾਤ ਨੂੰ ਗੋਲੀਆਂ ਖਾਧੇ ਬਿਨਾਂ। ਤੁਸੀਂ ਤਾਂ ਫਾਹਾ ਖੜਾ ਕਰ ਲਿਆ, ਉਹ ਚੈਨ ਦੀ ਜਗ੍ਹਾ ਬੇਚੈਨੀ ਪੈਦਾ ਕਰ ਲਈ ਤੁਸੀਂ ਆਪਣੀ। ਇਹ ਤਾਂ ਬੇਚੈਨੀ ਪੈਦਾ ਕਰਨ ਵਾਲਾ, ਬੇਚੈਨੀ ਤਾਂ ਬਹੁਤ ਬੜਾ ਦੁੱਖ ਹੁੰਦਾ, ਹਰ ਵਕਤ ਚਿੰਤਾ। ਇਹ ਤ੍ਰਿਸ਼ੂਲ ਹੈ। ਤਿੰਨ ਲੋਕ ਦੇ ਵਿੱਚ ਤਿੰਨਾਂ ਭਵਨਾਂ 'ਚ ਦੁਖਦਾਈ ਹੈ। ਤਿੰਨ ਭਵਨ 'ਚ ਫਿਰਦਾ ਹੀ ਤਾਂ ਇਸ ਗਿਆਨ ਦਾ ਮਾਰਿਆ ਹੈ, ਮਾਇਆ ਦਾ ਮਾਰਿਆ ਹੈ। ਹਾਂਜੀ।
ਅਸ।
ਅਸ Kirpan, ਤਲਵਾਰ। ਅਸ ਜਿਹੜੀ ਹੈਗੀ ਹੈ ਉਹ ਸਵਯੰ ਦਾ ਗਿਆਨ ਹੈ। ਅਸ।